ਇਹ ਆ ਉਹ ਤੋਪ ਜਿਹੜੀ ਕਿ ਪੈਂਤੀ ਕਿਲੋਮੀਟਰ ਦੂਰ ਮਾਰ ਕਰਦੀ ਹੈ ਇੱਥੋਂ। ਬਈ ਆਪਾਂ ਨਾ ਇਹ ਜਿਹਾ ਚੈਲੰਜ ਲੈ ਲਿਆ, ਹੁਣ ਆਪਾਂ ਘੱਟੋ ਘੱਟ ਚਾਰ ਕਿਲੋਮੀਟਰ ਜਾਣਾ, ਉਹ ਵੀ ਜਾਣਾ ਸੁਰੰਗ ਦੇ ਰਾਹੀਂ। ਫਿਲਹਾਲ ਆਪਾਂ ਨੂੰ ਤਾਂ ਲੱਗਦਾ ਡਰ।
ਹਾਂਜੀ, ਕੀ ਹਾਲ ਚਾਲ? ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ।
ਪਤਾ ਨਹੀਂ ਕਿੰਨੀ ਕੁ ਦੂਰ ਜਾਣਾ ਪੈਣਾ। ਚੈਲੰਜ ਤਾਂ ਲੈ ਲਿਆ ਆਪਾਂ, ਠੀਕ ਹੈ, ਬਾਕੀ ਚੱਲਦੇ ਹਾਂ ਕਿਉਂਕਿ ਕਾਫੀ ਵੱਡੀ ਸੁਰੰਗ ਹੈ ਇਹ, ਘੱਟੋ ਘੱਟ ਚਾਰ ਪੰਜ ਕਿਲੋਮੀਟਰ ਆ ਤੇ ਆਪਾਂ ਨੂੰ ਜੋੜੂਗੀ ਦੂਜੇ ਕਿਲੇ ਨਾਲ। ਬਈ ਮੇਰਾ ਸਾਈਕਲ ਚਲਾਉਣ ਨਾਲੋਂ ਵੀ ਔਖਾ ਕੰਮ ਆ। ਬਾਕੀ ਬਾਈ ਕਹਿੰਦਾ ਤੁਹਾਨੂੰ ਡਰਨ ਦੀ ਲੋੜ ਨਹੀਂ ਗੀ। ਆਪਾਂ ਨੂੰ ਪਿੱਛੇ ਇੱਕ ਆਫੀਸਰ ਮਿਲੇ ਸੀ, ਬੈਠੇ ਸੀ ਕੁਰਸੀ ਤੇ ਸੁਰੰਗ ਵਾਲੇ ਰਾਹ ਤੇ, ਕਹਿੰਦੇ ਸਾਨੂੰ ਕੋਈ ਡਰਨ ਦੀ ਲੋੜ ਨਹੀਂ, ਹਰ ਜਗ੍ਹਾ ਪੁਲਿਸ ਬੈਠੀ ਹੈ ਸੁਰੰਗ 'ਚ। ਤਾਂ ਕਰਕੇ ਆਪਾਂ ਹੁਣ ਚੱਲ ਪਏ ਹਾਂ, ਪੱਕੀ ਡੈਸਟੀਨੇਸ਼ਨ ਦੂਜਾ ਕਿਲ੍ਹਾ ਇੱਥੋਂ। ਉਸ ਤੋਂ ਬਾਅਦ ਆਪਾਂ ਅੱਜ ਕਰਾਂਗੇ ਦੋ ਤਾਂ ਤਿੰਨ ਕਿਲੇ ਤੱਕ ਕਰਾਂਗੇ ਅੱਜ, ਕੁਛ ਵੀ ਹੋ ਜੇ। ਸਾਹ ਚੜਿਆ ਵਾ ਬਾਬਾ, ਬੁਰਾ ਹਾਲ। ਸੁਰੰਗ ਦਿਖਾਉਣਾ ਤੁਹਾਨੂੰ ਮੈਂ। ਆਹ ਆਇਓ ਸੁਰੰਗ ਜਿੱਥੋਂ ਨੂੰ ਆਪਾਂ ਜਾ ਰਹੇ ਹਾਂ। ਉੱਪਰ ਤੋਂ ਕੋਈ ਪਤਾ ਨਹੀਂ ਕਿ ਬਾਂਦਰ ਟੱਪਾ ਡਿੱਗ ਪਏ ਉੱਪਰੋਂ, ਤੇ ਨੈਟਵਰਕ ਵੀ ਨਹੀਂ ਆਉਂਦਾ ਇੱਥੇ। ਇਹੋ ਜਿਹੇ ਚੈਲੰਜ ਕਰਨੇ ਪੈਣੇ ਹੁਣ ਆਪਾਂ ਨੂੰ, ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਵਗੈਰਾ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੁਹਾਨੂੰ ਵੱਡੇ ਵੱਡੇ ਚੈਲੰਜ ਕਰਕੇ ਦਿਖਾਈਏ। ਪਿੱਛੇ ਤੁਸੀਂ ਮੈਨੂੰ ਦੋ ਬੰਦੇ ਆਉਂਦੇ ਦਿਖੇ ਆ, ਸਾਹਾਂ ਸਾਹ ਪਏ ਆ, ਕੋਈ ਤਾਂ ਹੋਊਗਾ ਨਾਲ ਜਾਣ ਜੋਗਾ। ਬਾਕੀ ਤਾਂ ਬੁਰਾ ਹਾਲ ਹੀ ਆ। ਘੱਟੋ ਘੱਟ ਹਜ਼ਾਰ ਕਿਲੋਮੀਟਰ ਦਾ ਆਪਾਂ ਸਾਈਕਲ ਚਲਾਤਾ ਤੇ ਇੱਕ ਦਿਨ ਰੈਸਟ ਕਰਕੇ ਹੁਣ ਆਪਾਂ ਤੁਹਾਨੂੰ ਪੁਰਾਣੇ ਕਿਲੇ ਦਿਖਾਉਣਾ ਹੈ। ਤੁਸੀਂ ਚੈੱਕ ਕਰੋ ਕੰਧਾਂ ਜਿਹੜੀਆਂ ਪੰਜ ਪੰਜ ਸੌ ਸਾਲ ਪੁਰਾਣੀਆਂ ਕੰਧਾਂ ਆਈਆਂ, ਤੇ ਆਪਾਂ ਉਹਦੇ ਵਿੱਚ ਦੀ ਜਾ ਰਹੇ ਹਾਂ। ਫਿਲਹਾਲ ਦੇ ਤਾਂ ਆਪਾਂ ਕਰਦੇ ਹਾਂ ਕੈਮਰਾ ਬੰਦ, ਪਹੁੰਚਦੇ ਹਾਂ ਉੱਥੇ, ਉੱਥੇ ਕਰਦੇ ਹਾਂ ਕੈਮਰਾ ਔਨ, ਕਿਉਂਕਿ ਕੈਮਰੇ ਦਾ ਵਜਨ ਵੀ ਪੱਥਰ ਵਰਗਾ ਲੱਗੀ ਜਾਂਦਾ।
ਚਲੋ ਹਾਂਜੀ, ਆਪਾਂ ਹੰਬ ਹੰਬਾ ਕੇ ਆ ਗਏ ਹਾਂ, ਠੀਕ ਹੈ, ਜੈਗੜ੍ਹ ਦੇ ਕਿਲ੍ਹੇ 'ਚ, ਠੀਕ ਹੈ। ਆਏ ਰਾਜਾ ਜੈ ਸਿੰਘ ਦਾ ਕਿਲ੍ਹਾ ਤੇ ਸਾਹਮਣੇ ਪਈਆਂ ਤੋਪਾਂ। ਆਹ ਤੁਸੀਂ ਸਾਹਮਣੇ ਦੇਖੋ ਜੀ, ਪੁਰਾਣੀਆਂ ਤੋਪਾਂ ਪਈਆਂ ਇੱਥੇ। ਤੇ ਆ ਜਿਹੜਾ ਤੋਪਾਂ ਨੂੰ ਲੈ ਕੇ ਜਾਣ ਵਾਸਤੇ, ਇੱਧਰ ਉੱਧਰ ਕਰਨ ਵਾਸਤੇ ਰੇੜਾ ਜਿਹਾ ਬਣਾ ਕੇ ਰੱਖਿਆ ਹੋਇਆ। ਤਾਂ ਸਾਹਮਣੇ ਤੁਸੀਂ ਤੋਪ ਦੇਖੋ ਕਿੰਨੀ ਵੱਡੀ ਪਈ ਹੈ। ਫਿਲਹਾਲ ਤਾਂ ਪਹੁੰਚੇ ਨੂੰ ਹਜੇ ਪੰਜ ਛੇ ਮਿੰਟ ਹੀ ਹੋਏ ਆ, ਹਜੇ ਵੀ ਸਾਹ ਆਪਣਾ ਮਿਲਿਆ ਨਹੀਂ, ਸਾਹ ਹੀ ਚੜਿਆ ਪਿਆ ਹਜੇ। ਦੋ ਤਿੰਨ ਕਿਲੋਮੀਟਰ ਇਹ ਉੱਪਰ ਬਣਾਇਆ ਗਿਆ। ਜਿਹੜੀ ਪਿੱਛੇ ਤੋਪ ਰੱਖੀ ਦੇਖ ਰਹੇ ਹੋ, ਇਹਨੂੰ ਬਜਰੰਗ ਬਾਣ ਕਹਿੰਦੇ ਆ, ਠੀਕ ਹੈ। ਤੇ ਇਹਨੂੰ ਤੁਸੀਂ ਦੇਖ ਲਓ ਪੰਜਾਬ ਕਦੋਂ ਲੈ ਕੇ ਜਾਣਾ, ਠੀਕ ਹੈ। ਫਿਲਹਾਲ ਤਾਂ ਇਹ ਕਿਲ੍ਹੇ 'ਚ ਰੱਖੀ ਹੋਈ ਆ, ਜੈਗੜ੍ਹ ਕਿਲ੍ਹੇ ਵਿੱਚ ਬਜਰੰਗ ਬਾਣ। ਤੇ ਸੋਲਾਂ ਸੌ ਚੁਰਾਨਵੇਂ ਦੇ ਵਿੱਚ ਵਿੱਚ ਇਹਨੂੰ ਚਲਾਇਆ ਗਿਆ ਸੀ, ਇਹਨੂੰ ਲੜਾਈ ਦੇ ਸਮੇਂ ਯੂਜ਼ ਕੀਤਾ ਗਿਆ ਸੀ, ਉਹ ਵੀ ਇੱਕ ਵਾਰ। ਬਾਕੀ ਆ ਉੱਪਰਲੀਆਂ ਪੌੜੀਆਂ ਪੌੜੀਆਂ ਜੀਆਂ, ਇਹ ਤੁਹਾਨੂੰ ਮੈਂ ਦਿਖਾਊਂਗਾ ਬਾਅਦ ਚ। ਗਰਮੀ ਬਹੁਤ ਜ਼ਿਆਦਾ ਯਾਰ ਇੱਥੇ ਹੋ ਰਹੀ ਹੈ। ਆਹ ਤੇ ਸਾਹਮਣੇ ਦੇਖੋ ਜੀ ਤੋਪਾਂ ਦਾ ਕਾਰਖਾਨਾ, ਤੇ ਤੋਪਾਂ ਕੱਟ ਵੱਢ ਕੇ ਇੱਥੇ ਰੱਖੀਆਂ ਹੋਈਆਂ ਤੇ ਇੱਥੇ ਤੋਪਾਂ ਬਣਾਈਆਂ ਜਾਂਦੀਆਂ। ਉਹ ਤੋਂ ਸਾਹਮਣੇ ਚੱਕਰ ਜਿਹਾ ਲੱਗਿਆ ਵਾ ਕਿੱਡਾ ਵੱਡਾ, ਉਹਦੇ ਰਾਹੀਂ ਤੋਪਾਂ ਬਣਾਈਆਂ ਜਾਂਦੀਆਂ। ਬਾਕੀ ਹੁਣ ਤਾਂ ਇਹ ਬੰਦ ਆ। ਹਾਂਜੀ, ਪਿੱਛੇ ਆਪਾਂ ਨੂੰ ਪੰਜਾਬੀ ਵੀਰ ਮਿਲ ਗਏ ਸੀ, ਉਹ ਵੀ ਸੰਗਰੂਰ ਤੋਂ। ਤੇ ਹਾਂਜੀ, ਆਹ ਜਿਹੜਾ ਤੁਸੀਂ ਪਿੱਛੇ ਕਿਲ੍ਹਾ ਦੇ, ਕਿਲ੍ਹਾ ਨਹੀਂ ਹੈ ਵੈਸੇ, ਕਾਰਖਾਨਾ ਹੈਗਾ, ਤੋਪਾਂ ਦਾ ਕਾਰਖਾਨਾ। ਇੱਥੇ ਸਾਰੀਆਂ ਜਾਣੀ ਕਿ ਤੋਪਾਂ ਮੈਨੂਫੈਕਚਰਿੰਗ ਬਣਾਈਆਂ ਜਾਂਦੀਆਂ ਸੀਗੀਆਂ। ਇੱਥੇ ਸਾਰੀਆਂ ਨਕਾਸ਼ੀਆਂ ਕੀਤੀਆਂ ਜਾਂਦੀਆਂ ਸੀ, ਕੋਈ ਮਸ਼ੀਨਾਂ ਰਾਹੀਂ ਨਹੀਂ, ਹੱਥੀਂ ਸਾਰਾ ਕੰਮ ਹੱਥੀਂ ਸੀ, ਕਿਉਂਕਿ ਮਸ਼ੀਨੀ ਯੁੱਗ ਉਦੋਂ ਨਹੀਂ ਸੀਗਾ। ਦੇਖੋ ਜੀ ਪਿੱਛੇ ਉਹ ਪੂਰੇ ਮਹਿਲ ਦਾ ਵਿਊ ਤੁਸੀਂ ਦੇਖ ਸਕਦੇ ਹੋ ਤੇ ਪਿੱਛੇ ਪੂਰੇ ਪਿੰਡਾਂ ਦਾ ਵਿਊ। ਫੁੱਲ ਉਚਾਈ ਤੇ ਆਪਾਂ ਖੜੇ ਹਾਂ ਇਸ ਟਾਈਮ। ਕਿੰਨਾ ਘੈਂਟ ਲੱਗ ਰਿਹਾ, ਸਕੂਨ ਆ ਰਿਹਾ ਯਾਰ ਇੱਥੇ ਖੜ ਕੇ। ਤੇ ਰਾਜਾ ਦੇਖੋ ਇੱਥੇ ਪੂਰੇ ਯਾਨੀ ਕਿ ਰਾਜ ਦੇ ਉੱਪਰ, ਪੂਰੇ ਇਲਾਕੇ ਦੇ ਉੱਪਰ ਇੱਥੇ ਖੜ ਕੇ ਨਿਗਾਹ ਰੱਖ ਰੱਖੀ ਜਾਂਦੀ ਸੀ। ਯਾਨੀ ਕਿ ਕਈ ਵਾਰ ਇੱਥੇ ਅਟੈਕ ਵਗੈਰਾ ਵੀ ਕਰਨੇ ਹੁੰਦੇ ਸੀ ਕਿਸੇ ਦੇ, ਇੱਥੇ ਤੋਪਾਂ ਲਾਈਆਂ ਜਾਂਦੀਆਂ ਸੀ ਉਹਨਾਂ ਦੀਆਂ। ਕਿੰਨਾ ਘੈਂਟ ਆ ਯਾਰ, ਦੂਰ ਦੂਰ ਤੱਕ ਗੱਡੀਆਂ ਫਿਰਦੀਆਂ, ਘੈਂਟ ਆ ਗੱਲਬਾਤ।
ਹਾਂ, ਤੁਸੀਂ ਦੇਖੋ ਜੀ, ਇਹਦੇ ਵਿੱਚ ਸਾਰੇ ਟੂਲਸ ਵਗੈਰਾ ਪਏ ਆ, ਸੰਦ ਸੱਪੇ ਜਿਹੜੇ ਵੀ ਤੋਪਾਂ ਬਣਾਉਣ ਵਿੱਚ ਯੂਜ਼ ਵਿੱਚ ਲਏ ਜਾਂਦੇ ਸੀ, ਮਿੱਟੀ ਵਗੈਰਾ, ਲੋਹਾ ਚੱਕਣਾ, ਸਾਰੇ ਇੱਥੇ ਇਹਨਾਂ ਨੇ ਰੱਖੇ ਹੋਏ ਆ ਸੰਭਾਲ ਕੇ। ਹਜੇ ਤਾਂ ਇਹ ਪੂਰੇ ਖਰਾਬ ਹੋ ਚੁੱਕੇ ਆ, ਜੰਗਾਲ ਵਗੈਰਾ, ਸਿਉਂਖ ਵਗੈਰਾ ਸੌਂਖ ਵਗੈਰਾ ਲੱਗ ਲੱਗ ਕੇ ਖਰਾਬ ਹੋ ਚੁੱਕੇ ਆ, ਪਰ ਇਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਸਾਂਭ ਕੇ ਰੱਖਿਆ ਵਾ। ਉਹ ਪਰਲੀ ਸਾਈਡ ਘੜੇ ਰੱਖੇ ਹੋਏ ਆ। ਬਾਕੀ ਆ ਸਾਰੇ ਗੇਟ ਵਗੈਰਾ ਇਹਨਾਂ ਨੇ ਬੰਦ ਕਰਕੇ ਰੱਖਿਆ ਕਿਉਂਕਿ ਅਲਾਊਡ ਨਹੀਂ ਇਹਨਾਂ ਦੇ ਵਿੱਚ ਜਾਣਾ। ਇਹ ਤਾਂ ਸੀਗਾ ਤੋਪਾਂ ਦਾ ਕਾਰਖਾਨਾ। ਹੁਣ ਆਪਾਂ ਇੱਥੋਂ ਕਰਦੇ ਐਗਜ਼ਿਟ। ਹੁਣ ਤੁਹਾਨੂੰ ਦਿਖਾਉਂਦੇ ਆ ਪੈਂਤੀ ਕਿਲੋਮੀਟਰ ਵਾਰ ਕਰਨ ਵਾਲੀ ਤੋਪ। ਚੈੱਕ ਕਰੋ ਜੀ ਪਿੱਛੇ ਵੀ ਉਹ ਦੂਰ ਦੂਰ ਤੱਕ। क्या हाल है जी?
बढ़िया।
बढ़िया, सलामत। ਚਲੋ ਸਹੀ ਹੈ ਜੀ। ਦੂਰ ਦੂਰ ਤੱਕ ਪਹਾੜ। ਉਹ ਜਿਹੜਾ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ, ਆਪਾਂ ਉੱਥੋਂ ਆਏ ਆ। ਪਹਿਲਾਂ ਸਾਨੂੰ ਉਹ ਵਾਲਾ ਕਿਲਾ ਦਿਖਾਇਆ ਗਾ, ਠੀਕ ਹੈ। ਹੁਣ ਆਪਾਂ ਜੈਗੜ੍ਹ। ਹਰ ਗੇਟ ਤੇ ਐਂਟਰੈਂਸ ਤੇ ਤੋਪਾਂ ਨਾਲ ਸਵਾਗਤ। ਪੂਰੀ ਨਾ ਪਿੱਤਲ ਦੀ ਤੋਪ ਹੈ, ਪੂਰਾ ਪਿੱਤਲ ਚਮਕ ਰਿਹਾ ਉੱਤੇ। ਤੇ ਸਾਹਮਣੇ ਹੀ ਇੱਥੇ ਪਾਰਕ ਵਗੈਰਾ ਬਣਾਇਆ ਹੋਇਆ ਹੈਗਾ, ਠੀਕ ਹੈ। ਕੇਲਿਆਂ ਦੇ ਦਰਖਤ ਲਾਏ ਹੋਏ ਆ ਇਹਨਾਂ ਨੇ ਪਹਾੜਾਂ ਤੇ। ਪੰਜਾਬ ਵਾਲਿਓ, ਆ ਵੀ ਪਿੱਤਲ ਦੀ ਤੋਪ ਆ, ਕਿੰਨੀ ਘੈਂਟ ਲੱਗ ਰਹੀ ਹੈ। ਕੋਈ ਇਹਦੀ ਹਿਸਟਰੀ ਵਗੈਰਾ ਤਾਂ ਇੱਥੇ ਕੋਈ ਕੋਈ ਇਹਨਾਂ ਨੇ ਇਹਦੀ ਹਿਸਟਰੀ ਵਗੈਰਾ ਹਜੇ ਤਾਂ ਲਿਖੀ ਨਹੀਂ ਇਹਦੇ ਤੇ, ਵੈਸੇ ਹੀ ਪਈ ਆ। ਤੇ ਆਪਾਂ ਹੁਣ ਉਹ ਜਗ੍ਹਾ ਲੱਭ ਰਹੇ ਜਿੱਥੇ ਉਹ ਪੈਂਤੀ ਕਿਲੋਮੀਟਰ ਵਾਲੀ ਤੋਪ ਪਈ ਹੋਈ। ਇੱਥੋਂ ਦੇ ਦਰਬਾਰ 'ਚ ਪਹੁੰਚ ਚੁੱਕੇ ਹਾਂ। ਇੱਥੇ ਘੱਟੋ ਘੱਟ ਇਹਨਾਂ ਦੇ ਪਰ ਪੁਰਾਣੇ ਸੰਦ ਵਗੈਰਾ ਰੱਖੇ ਹੋਏ ਆ। ਤੇ ਉਹ ਸਾਹਮਣੇ ਪਏ ਆ ਨਗਾਰੇ, ਨਗਾਰੇ ਪਏ ਆ। ਤੇ ਆ ਜਿਹੜੀ ਹਾਥੀ ਦੇ ਉੱਤੇ ਲੱਗਦੀ ਪਾਲਕੀ, ਠੀਕ ਹੈ, ਉਹ ਪਏ ਆ। ਆਹ ਦੇਖ ਲਓ ਜੀ, ਪੁਰਾਣੇ ਤਰ੍ਹਾਂ ਦੇ ਪੁਰਾਣੇ ਜ਼ਮਾਨੇ ਦੇ ਕੂਲਰ, ਠੀਕ ਹੈ, ਜਿਹੜੇ ਮਹਿਲਾਂ ਵਗੈਰਾ 'ਚ ਵਰਤੇ ਜਾਂਦੇ ਸੀਗੇ। ਇੱਧਰੋਂ ਦਿਖਾ ਦਿੰਦਾ ਮੈਂ ਤੁਹਾਨੂੰ ਇੱਕ ਵਾਰੀ, ਯਾਨੀ ਕਿ ਪੂਰਾ ਐਡੇ ਐਡੇ ਕੂਲਰ ਆ ਗਏ ਹੁਣ ਤਾਂ, ਏਸੀ ਐਡੇ ਕੁ ਬਣਾ ਦਿੰਦੇ ਆ। ਅੱਜ ਤਾਂ ਛੋਟੀ ਛੋਟੀ ਚੀਜ਼ਾਂ 'ਚ ਕੂਲਰ ਆ, ਠੀਕ ਹੈ, ਪਰ ਪੁਰਾਣੇ ਜ਼ਮਾਨੇ 'ਚ ਐਡੇ ਵੱਡੇ ਕੂਲਰ ਸੀਗੇ। ਬਾਕੀ ਇੰਨਾ ਹੈ ਨਹੀਂ ਇੱਥੇ, ਪੂਰਾ ਜਾਣੀ ਕਿ ਬਣਾਇਆ ਵਾ ਗਰਾਊਂਡ ਜਿਹਾ, ਉਹਦੇ ਤੇ ਸਾਈਡ ਤੇ ਕਰਕੇ ਰੱਖੀਆਂ ਹੋਈਆਂ ਚੀਜ਼ਾਂ।
ਆਹ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਯੁੱਧ ਦੇ ਵਿੱਚ ਇਸਤੇਮਾਲ ਕਰਨ ਵਾਲੀਆਂ ਚੀਜ਼ਾਂ, ਜਿਵੇਂ ਕਿ ਉਹ ਸਿਰ 'ਤੇ ਚੜ੍ਹਾਉਣ ਵਾਲਾ ਕਵਰ ਪਿਆ ਗਾ, ਉਹ ਵੀ ਲੋਹੇ ਦੀ ਜਾਲੀ ਦਾ ਬਣਿਆ ਹੋਇਆ ਵਾ। ਅਤੇ ਇਹ ਸਾਰਾ ਸਮਾਨ ਖੰਜਰ ਅਤੇ ਢਾਲ ਅਤੇ ਹੱਥਾਂ ਬਾਹਾਂ ਨੂੰ ਕਵਰ ਕਰਨ ਵਾਸਤੇ ਚੀਜ਼ਾਂ ਰੱਖੀਆਂ। ਅਤੇ ਆ ਸਾਹਮਣੇ ਤੋਪਾਂ ਨੂੰ ਇੱਧਰ ਉੱਧਰ ਕਰਨ ਵਾਸਤੇ ਬੱਗੀਆਂ ਜਿਹੀਆਂ ਬਣਾਈਆਂ। ਤੇ ਆਹ ਨਾਲ ਹੀ ਇਹ ਪੁਰਾਣੇ ਜ਼ਮਾਨੇ ਦੇ ਘੱਟੋ ਘੱਟ ਪੰਜ ਸੌ ਸਾਲ ਪੁਰਾਣੇ ਪਿਸਟਲ ਇਹਨਾਂ ਨੇ ਵੀ ਸੰਭਾਲ ਕੇ ਰੱਖੇ ਹੋਏ ਆ, ਜੋ ਵੀ ਅੱਜ ਵੀ ਵਰਕਿੰਗ ਕੰਡੀਸ਼ਨ ਦੇ ਵਿੱਚ ਹੈਗੇ ਆ। ਆਹ ਛੋਟੀਆਂ ਤੋਪਾਂ, ਠੀਕ ਹੈ ਜੀ। ਆਹ ਵੀ ਨਾਲ ਹੀ ਇੱਕ ਪਏ ਇੱਥੇ ਬਾਜੇ, ਜਦੋਂ ਵੀ ਸਵਾਗਤ ਵਗੈਰਾ ਕਰਦੇ ਸੀ ਉਦੋਂ ਵਜਾਉਂਦੇ ਸੀਗੇ ਬਾਜੇ। ਤਾਂ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ ਤੀਰ। ਆਹ ਤੁਸੀਂ ਪੁਰਾਣੇ ਘੱਟੋ ਘੱਟ ਪੰਜ ਸੌ ਸਾਲ ਪੁਰਾਣੇ ਤੀਰ ਆ ਇਹ, ਤੇ ਨਾਲ ਢਾਲਾਂ, ਤੇ ਇਹ ਸਾਰੀ ਅਸੈਸਰੀ ਹੈ ਜਦੋਂ ਆਪਾਂ ਤੀਰ ਵਗੈਰਾ ਚਲਾਉਂਦੇ ਸੀਗੇ ਪੁਰਾਣੇ ਜ਼ਮਾਨੇ ਦੇ ਵਿੱਚ, ਰਾਜਾ ਮਹਾਰਾਜੇ ਯੂਜ਼ ਕਰਦੇ ਸੀਗੇ ਇਹ ਚੀਜ਼ਾਂ ਨੂੰ ਸਾਰੀਆਂ ਨੂੰ। ਤੇ ਨਾਲ ਹੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਲੋਹੇ ਦਾ ਪੂਰਾ ਕਵਰ, ਜਦੋਂ ਕਿ ਬੰਦਾ ਇਹਨੂੰ ਪਾ ਲੈਂਦਾ ਸੀਗਾ ਤੇ ਕੋਈ ਮਤਲਬ ਤਲਵਾਰ ਵਗੈਰਾ ਆਪਣੇ ਸਰੀਰ ਦੇ ਅੰਦਰ ਨਹੀਂ ਵੜਦੀ ਸੀ। ਤੇ ਨਾਲ ਹੀ ਆਹ ਤੁਸੀਂ ਦੇਖੋ, ਇਹ ਹੈ ਜੀ, ਇਹਨਾਂ ਨੂੰ ਗੰਡਾਸੇ ਕਿਹਾ ਜਾਂਦਾ ਹੈਗਾ, ਠੀਕ ਹੈ, ਅੱਜ ਦੇ ਜ਼ਮਾਨੇ 'ਚ। ਤਾਂ ਪੁਰਾਣੇ ਜ਼ਮਾਨੇ 'ਚ ਇੱਥੇ ਕੁਛ ਲਿਖਿਆ ਨਹੀਂ ਸੀ ਇਹਨਾਂ ਬਾਰੇ ਕੁਛ ਖਾਸ, ਪਰ ਅੱਜ ਦੇ ਜ਼ਮਾਨੇ 'ਚ ਇਹਨੂੰ ਗੰਡਾਸੇ ਕਹਿੰਦੇ। ਤੇ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਘੱਟੋ ਘੱਟ ਚਾਰ ਫੁੱਟ ਦੀ ਰਾਈਫਲ ਹੈ ਤੇ ਇਹਨੂੰ ਚਲਾਉਣ ਲਈ ਕਿੰਨਾ ਮਤਲਬ ਝਟਕਾ ਲੱਗਦਾ, ਸਾਰਾ ਕੁਛ ਇੱਥੇ ਲਿਖਿਆ ਹੋਇਆ ਸਾਈਡ 'ਤੇ। ਤੇ ਫਿਲਹਾਲ ਆਪਾਂ ਅੱਗੇ ਚੱਲਦੇ ਹਾਂ ਤੇ ਸਾਰੀ ਤੁਸੀਂ ਦੇਖੋ ਜੀ, ਇਹ ਛੋਟੀਆਂ ਰਫਲਾਂ ਜੋ ਕਿ ਤਿੰਨ ਤਿੰਨ ਫੁੱਟ ਦੀਆਂ ਰਫਲਾਂ ਗੀਆਂ ਤੇ ਨਾਰਮਲ ਬੰਦੇ ਯੂਜ਼ ਕਰਦੇ ਸੀਗੇ। ਜਿਹੜੇ ਉਹ ਪਿੱਛੇ ਦੇਖੀਆਂ ਉਹ ਜਾਣੀ ਕਿ ਐਕਸਪੀਰੀਅੰਸ ਵਾਲੇ ਬੰਦੇ ਯੂਜ਼ ਕਰਦੇ ਸੀ, ਜਾਂ ਨਾਰਮਲ ਇਹ ਜਾਣੀ ਕਿ ਸੈਨਿਕ ਵਗੈਰਾ ਯੂਜ਼ ਕਰਦੇ ਸੀਗੇ। ਤੇ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਰਾਜੇ ਮਹਾਰਾਜਿਆਂ ਦੀਆਂ ਤਲਵਾਰਾਂ ਤੇ ਹੱਥਾਂ ਵਿੱਚ ਪਾਉਣ ਵਾਲੀਆਂ ਜਾਲੀਆਂ, ਜਿਹੜੀਆਂ ਕਿ ਯੁੱਧ ਦੇ ਵਿੱਚ ਯੂਜ਼ ਕਰਦੇ ਸੀਗੇ। ਤੇ ਸਾਹਮਣੇ ਉਹੀ ਤੋਪ ਦਾ ਕੋਈ ਮਾਡਲ ਵਗੈਰਾ ਰੱਖਿਆ ਹੋਇਆ ਇਹਨਾਂ ਦਾ। ਤੇ ਆ ਨਾਲ ਹੀ ਦੇਖੋ ਜੀ, ਇੱਕ ਇਹ ਵੀ ਖਾਸ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਸੀ ਤਲਵਾਰਾਂ, ਜੋ ਕਿ ਇਹਨਾਂ ਨੂੰ ਚਲਾਉਣ ਵਿੱਚ ਐਕਸਪਰਟ ਹੁੰਦੇ ਸੀ, ਕਿ ਨਾਰਮਲ ਲੋਕਾਂ ਤੋਂ ਇਹ ਨਹੀਂ ਚੱਲਦੀਆਂ ਸੀ। ਤੇ ਨਾਲ ਹੀ ਆਹ ਤੁਸੀਂ ਦੇਖੋ, ਇਹ ਇਹੋ ਜਿਹੇ ਹਥਿਆਰ ਹੈ ਜਿਹੜੇ ਸਰੀਰ ਦੇ ਵਿੱਚ ਛੁ- ਛੁਪਾ ਕੇ ਰੱਖੇ ਜਾਂਦੇ ਸੀਗੇ ਤੇ ਇਹ ਆਰਾਮ ਨਾਲ ਇਹਨਾਂ ਨੂੰ ਜਿਵੇਂ ਗਲੇ ਮਿਲਦਿਆਂ ਤੋਂ ਇਹ ਯੂਜ਼ ਕਰਦੇ ਕਰੇ ਜਾਂਦੇ ਸੀ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਘੱਟੋ ਘੱਟ ਪੈਂਤੀ ਕਿਲੋਮੀਟਰ ਦੂਰ ਸੁੱਟਿਆ ਜਾਣ ਵਾਲਾ ਗੋਲਾ, ਉਹ ਜਿਹੜਾ ਸਾਹਮਣੇ ਵੱਡਾ ਪਿਆ, ਤੇ ਨਾਲ ਹੀ ਉੱਥੇ ਛੋਟੇ ਛੋਟੇ ਗੋਲੇ ਆ, ਅਲੱਗ-ਅਲੱਗ ਮਾਡਲ ਦੀਆਂ ਤੋਪਾਂ 'ਚ ਪੈਂਦੇ ਆ। ਤੇ ਨਾਲ ਹੀ ਉਹ ਸਾਰਾ ਕੁਛ ਉਹਨਾਂ ਨੇ ਰੱਖਿਆ ਤੀਰ ਵਗੈਰਾ। ਤੇ ਨਾਲ ਹੀ ਤੁਸੀਂ ਦੇਖੋ ਆ ਬੱਗੀਆਂ ਰੱਖੀਆਂ ਹੋਈਆਂ ਜਿਨ੍ਹਾਂ 'ਤੇ ਤੋਪਾਂ ਨੂੰ ਇੱਧਰ ਉੱਧਰ ਕਰਦੇ ਸੀਗੇ, ਕਿੰਨੇ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ। ਤੇ ਆਹ ਜਿਹੜਾ ਤੁਸੀਂ ਸਾਹਮਣੇ ਪੱਥਰ ਦੇਖ ਰਹੇ ਹੋ, ਨਾਰਮਲ ਪੱਥਰ ਨਹੀਂ ਹੈ, ਇਹਨੂੰ ਗਨ ਪਾਊਡਰ ਕਿਹਾ ਜਾਂਦਾ। ਤੇ ਆਹ ਜਿਹੜੀ ਛੋਟੀ ਜਿਹੀ ਮਸ਼ੀਨ ਪਈ ਆ, ਇਹ ਗਨ ਪਾਊਡਰ ਨੂੰ ਟੈਸਟ ਕਰਦੀ ਸੀਗੀ, ਇਹ ਇੱਦਾਂ ਦੀ ਮਸ਼ੀਨ ਆ। ਤੇ ਅੱਜ ਦੇ ਜ਼ਮਾਨੇ 'ਚ ਤੁਸੀਂ ਰੋਕਟ ਦੇਖੇ ਹੋਣੇ, ਕਿੱਡੇ ਕਿੱਡੇ ਰੋਕਟ ਆ, ਉਹ ਜਿਹੜੇ ਸਾਹਮਣੇ ਲੋਹੇ ਦੇ ਪਏ ਆ, ਇਹ ਰੋਕਟ ਆ ਜੀ। ਦੇਖੋ ਸਤਾਰਾਂ ਸੈਂਚੁਰੀ ਦੇ ਰੋਕਟ ਆ। ਤੇ ਅੱਜ ਦੇ ਜ਼ਮਾਨੇ 'ਤੇ ਤੁਸੀਂ ਰੋਕਟ ਦੇਖੋ ਕਿਹੋ ਜਿਹੇ ਆ, ਪਰ ਪੁਰਾਣੇ ਜ਼ਮਾਨੇ ਦੇ ਰੋਕਟ ਦੇਖ ਲਓ ਕਿੱਦਾਂ ਦੇ ਸੀਗੇ।
ਬਈ ਆਪਾਂ ਚੱਲ ਕੇ ਉਹ ਸਾਹਮਣੇ ਜਾਣਾਗਾ, ਹਜੇ ਆ ਇੰਨਾ ਰਸਤਾ ਪਿਆ ਗਾ। ਤੇ ਉਹ ਜਿਹੜੇ ਸਾਹਮਣੇ ਤੇ ਸ਼ੈੱਡ ਦੇਖ ਰਹੇ ਆ, ਉੱਥੇ ਤੋਪ ਰੱਖੀ ਹੋਈ ਹੈ।
ਯਾਨੀ ਕਿ ਬਹੁਤ ਦੂਰ ਪਈ ਹੈ ਜੀ। ਅੱਧਾ ਘੰਟਾ ਹੋ ਗਿਆ ਆਪਾਂ ਨੂੰ ਤੋਪ ਲੱਭਦਿਆਂ ਨੂੰ, ਫਾਈਨਲੀ ਜਾ ਕੇ ਹੁਣ ਤੋਪ ਮਿਲ ਗਈ ਹੈ। ਆਹ ਉਹ ਚੀਜ਼ ਹੈ ਜੀ, ਠੀਕ ਹੈ, ਜਿਹੜੀ ਆਪਾਂ ਦੂਰੋਂ ਦੇਖਣ ਨੂੰ ਆਏ ਸੀਗੇ। ਇਹ ਮੈਂ ਤੁਹਾਨੂੰ ਕਿਹੜਾ ਦੂਰੋਂ ਦਿਖਾ ਦਿੰਦਾ ਗਾ, ਠੀਕ ਹੈ। ਇਹ ਆ ਉਹ ਤੋਪ ਜਿਹੜੀ ਕਿ ਪੈਂਤੀ ਕਿਲੋਮੀਟਰ ਦੂਰ ਮਾਰ ਕਰਦੀ ਹੈ ਇੱਥੋਂ। ਇਹ ਘੱਟੋ ਘੱਟ ਇੱਕ ਟਰੱਕ ਜਿੰਨਾ ਸਾਈਜ਼ ਹੈ ਇਹਦਾ, ਠੀਕ ਹੈ ਜੀ। ਇੱਕ
ਤੇ ਇਹ ਸਿਰਫ ਇੱਕ ਵਾਰੀ ਚੱਲੀ ਸੀਗੀ, ਟੈਸਟ ਫਾਇਰ ਕੀਤਾ, ਪੈਂਤੀ ਕਿਲੋਮੀਟਰ ਦੂਰ ਗਿਆ ਸੀਗਾ ਤੇ ਬਾਅਦ ਚ ਇਹ ਕਦੇ ਵੀ ਯੂਜ਼ ਵਿੱਚ ਨਹੀਂ ਆਈ ਕਿਉਂਕਿ ਟੈਕਨੀਕਲ ਇਹਦੇ ਵਿੱਚ ਕੋਈ ਇਸ਼ੂ ਆ ਗਿਆ ਸੀਗਾ। ਹੁਣ ਪੰਜਾਬ ਵਾਲੇ ਤੁਸੀਂ ਦੇਖ ਲਓ ਇਹਨੂੰ ਕਦੋਂ ਲੈ ਕੇ ਜਾਣਾ ਪੰਜਾਬ, ਠੀਕ ਹੈ। ਆਪਣੀ ਬੜੀ ਕੰਮ ਦੀ ਚੀਜ਼ ਹੈ ਇਹ, ਨੋਟ ਕਰ ਲਿਓ ਪੰਜਾਬ ਵਾਲਿਓ, ਲੈ ਕੇ ਜਾਓ ਇਹਨੂੰ ਪੰਜਾਬ, ਕਰੋ ਸੈੱਟ ਤੇ ਲਾਓ ਕਿਤੇ ਇਹਨੂੰ।
ਮਹਿਲ ਘੁੰਮਣ ਤੋਂ ਬਾਅਦ ਆਪਾਂ ਆ ਗਏ ਸੀਗੇ ਝੀਲ ਕੋਲੇ। ਮਾਨ ਸਾਗਰ ਇਹ ਝੀਲ ਦਾ ਨਾਮ ਆ। ਅਤੇ ਜਿਹੜਾ ਸਾਹਮਣੇ ਤੁਸੀਂ ਮਹਿਲ ਦੇਖ ਰਹੇ ਹੋ, ਇਹ ਰਾਜਾ ਜੈ ਸਿੰਘ ਨੇ ਬਣਾਇਆ ਸੀਗਾ, ਉਹ ਵੀ ਸ਼ਿਕਾਰ ਖੇਡਣ ਲਈ, ਕਿਉਂਕਿ ਇੱਥੇ ਨਾ ਪੁਰਾਣੇ ਜ਼ਮਾਨੇ 'ਚ ਕੋਈ ਗੱਡਾ ਸੀਗਾ, ਬਹੁਤ ਵੱਡਾ ਗੱਡਾ ਸੀਗਾ ਅਤੇ ਇੱਥੇ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਦਾ ਹੁੰਦਾ ਸੀ, ਨੀਵੀਂ ਜਗ੍ਹਾ ਸੀਗੀ, ਅਤੇ ਤਾਂ ਕਰਕੇ ਰਾਜੇ ਨੇ ਇੱਥੇ ਇਹ ਬਣਾਇਆ ਸੀਗਾ ਮਹਿਲ ਕਿ ਤਾਂ ਕਰਕੇ ਇੱਥੇ ਕੋਈ ਜਾਨਵਰ ਆਉਣ ਅਤੇ ਨਾਲ ਦੇ ਨਾਲ ਉਹਨਾਂ ਦਾ ਸ਼ਿਕਾਰ ਖੇਡਿਆ ਜਾਵੇ, ਠੀਕ ਹੈ, ਸ਼ਿਕਾਰ ਖੇਡਿਆ ਜਾਵੇ। ਅਤੇ ਤਾਂ ਕਰਕੇ ਇਹ ਜਗ੍ਹਾ ਇੰਨੀ ਜ਼ਿਆਦਾ ਠੰਡੀ ਸੀਗੀ ਉਸ ਜ਼ਮਾਨੇ ਦੇ ਵਿੱਚ, ਪਰ ਅੱਜ ਵੀ ਠੰਡੀ ਜਗ੍ਹਾ, ਕਿਉਂਕਿ ਅੱਜ ਕੱਲ੍ਹ ਲੋਕ ਇੱਥੇ ਇੰਨਾ ਜ਼ਿਆਦਾ ਆਉਂਦੇ ਆ ਅਤੇ ਬਾਹਰਲੇ ਪ੍ਰਵਾਸੀ ਪੰਛੀ ਵੀ ਇੱਥੇ ਆ ਕੇ ਆਪਣਾ ਰਹਿਣ ਬਸੇਰਾ ਬਣਾਉਂਦੇ ਆ। ਉਹ ਤੁਸੀਂ ਸਾਹਮਣੇ ਦੇਖ ਸਕਦੇ ਆ, ਦੂਰ ਦੂਰ ਤੱਕ ਬੋਟਿੰਗ ਵਗੈਰਾ ਖੜ੍ਹੀ ਹੈ, ਪਰ ਅੱਜ ਇਸ ਟਾਈਮ ਬੋਟਿੰਗ ਸਰਕਾਰ ਵੱਲੋਂ ਬੰਦ ਕੀਤੀ ਜਾ ਚੁੱਕੀ ਹੈ, ਕਿਉਂਕਿ ਲੋਕ ਇਹਦੇ ਵਿੱਚ ਮੱਛੀਆਂ ਨੂੰ ਕੁਛ ਨਾ ਕੁਛ ਪਾਉਂਦੇ ਆ, ਜਿਵੇਂ ਕਿ ਆਟਾ ਅਤੇ ਹੋਰ ਵੀ ਕਾਗਜ਼ ਵਗੈਰਾ ਸੁੱਟਦੇ, ਤਾਂ ਕਰਕੇ ਅਲਾਊਡ ਹੀ ਨਹੀਂ ਹੈ ਕਿਸੇ ਨੂੰ ਉਹਦੇ ਵਿੱਚ ਜਾਣਾ, ਠੀਕ ਹੈ ਜੀ। ਬਾਕੀ ਸ਼ਾਮ ਦੇ ਟਾਈਮ 'ਚ ਆਪਾਂ ਉੱਥੇ ਬੈਠੇ ਅਤੇ ਕਰਾਊਡ ਚੈੱਕ ਕਰੋ ਕਿੰਨੇ ਲੋਕ ਆਏ ਹੋਏ ਆ ਅਤੇ ਲੱਖਾਂ ਲੋਕ ਆਪਣਾ ਇੱਥੇ ਬਿਜਨਸ ਵੀ ਚਲਾ ਰਹੇ ਆ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਛਾਈਆਂ ਹੋਈਆਂ ਆ ਅਤੇ ਉਹ ਸਾਹਮਣੇ ਜਲ ਮਹਿਲ ਹੈ ਜੀ।
ਆ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਹੈ ਇੱਥੇ ਦਾ ਹਵਾ ਮਹਿਲ, ਠੀਕ ਹੈ ਜੀ। ਇਹਦੇ ਅੰਦਰ ਜਾਣ 'ਚ ਤਾਂ ਕੋਈ ਇੰਨਾ ਖਾਸ ਹੈ ਨਹੀਂ ਗਾ, ਖਾਲੀ ਪਿਆ ਵਾ। ਬਾਹਰੋਂ ਦੇਖਣ 'ਚ ਬਸ ਸਹੀ ਹੈ, ਕਿਉਂਕਿ ਬਾਹਰੋਂ ਖਿੜਕੀਆਂ ਵਗੈਰਾ ਬਹੁਤ ਜ਼ਿਆਦਾ ਲੱਗੀਆਂ ਨੇ ਤੇ ਤਾਂ ਕਰਕੇ ਇਹ ਮਸ਼ਹੂਰ ਆ ਹਵਾ ਮਹਿਲ, ਠੀਕ ਹੈ। ਉੱਥੇ ਟੀ ਪੁਆਇੰਟ, ਉੱਥੇ ਬੈਠ ਕੇ ਜਾਣੀ ਕਿ ਵਿਊ ਵਧੀਆ ਹੁੰਦਾ ਹੈਗਾ। ਤੇ ਉੱਥੇ ਬੈਠਣ ਦੇ ਚਾਰ ਪੰਜ ਸੌ ਰੁਪਇਆ ਲੈ ਲੈਂਦੇ ਆ, ਤਾਂ ਕਰਕੇ ਇਹ ਆ ਜਲ ਹਵਾ ਮਹਿਲ, ਠੀਕ ਹੈ ਜੀ। ਕਿੰਨਾ ਘੈਂਟ ਵਿਊ ਆ, ਚਮਕ ਰਿਹਾ ਲਾਈਟਿੰਗ ਕਰਕੇ। ਵੈਸੇ ਅੰਦਰ ਜਾਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਪੂਰਾ ਇਹ ਖਾਲੀ ਅੰਦਰੋਂ, ਬਸ ਬਾਹਰੋਂ ਕਰ ਬਾਹਰ ਦੇ ਕਰਕੇ ਲੋਕ ਕਰਾਊਡ ਵਗੈਰਾ ਫੋਟੋਆਂ ਵਗੈਰਾ ਖਿਚਾਉਂਦੇ ਆ। ਹੋਰ ਇਹਨਾਂ 'ਚ ਕੋਈ ਖਾਸ ਗੱਲ ਤਾਂ ਹੈ ਨਹੀਂ ਗੀ।